ਪਾਵਲੋ, ਮੈਂ ਪੁੱਛ ਰਿਹਾ ਪੁੱਤਰ, ਇਹ ਕਿਹਨੇ ਤੋੜੀ ਐਨਕ? ਏ, ਐਨਕ ਕਿਹਨੇ ਤੋੜੀ ਆ ਇਹ? ਓਏ, ਤੈਨੂੰ ਸੁਣਦਾ ਨਹੀਂ? ਬੈਠ ਦੇ, ਇੱਧਰ ਆ, ਇੱਧਰ, ਇੱਧਰ, ਇੱਧਰ ਆ। ਕੁੜੀ ਆ ਵੇ, ਮੇਰੀ ਗੱਲ ਪੂਰੀ ਨਹੀਂ ਹੋਈ। ਇੱਥੇ ਬੈਠ, ਸਿਟ। ਤੇ ਹੁਣ ਇਹ ਦੱਸ, ਐਨਕ ਕਿਹਨੇ ਤੋੜੀ ਆ? ਕਿਹਨੇ ਤੋੜੀ ਐਨਕ? ਕਿਹਨੇ ਤੋੜੀ ਆ? ਤੇਰੇ ਹੀ ਕੰਮ ਲੱਗਦੇ ਆ ਜਾਂ ਕਿਊਟੀ ਦੇ ਕੰਮ ਆਉਣੇ ਆ। ਅੱਵਲ ਤਾਂ ਮੈਨੂੰ ਕਿਊਟੀ ਦੇ ਹੀ ਲੱਗਦੇ ਆ, ਤੇਰੇ ਤਾਂ ਲੱਗਦੇ ਨਹੀਂ। ਕਿਊਟੀ, ਐਨਕ ਤੂੰ ਤੋੜੀ ਆ? ਐਨਕ ਤੂੰ ਤੋੜੀ ਆ? ਹੈਂ? ਜੇ ਰਾਤ ਮੈਂ ਗਲਤੀ ਨਾਲ ਭੁੱਲ ਗਿਆ ਉੱਪਰ, ਤਾਂ ਤੁਸੀਂ ਸਾਲਿਓ ਕੋਈ ਵੀ ਚੀਜ਼ ਜਿਹੜੀ ਮੈਂ ਭੁੱਲ ਜੂੰਗਾ, ਤੋੜ ਦੋਗੇ? ਹੈਂ? ਹਾਂ, ਦੱਸ, ਤੋੜ ਦੋਗੇ? ਅੱਗੇ ਤੋਂ ਨਹੀਂ ਤੋੜਨੀ, ਮੈਂ ਦੱਸਤਾ, ਨਹੀਂ ਛਿੱਤਰ ਬੜੇ ਫਿਰਨੇ। ਤੈਨੂੰ ਵੀ ਦੱਸਤਾ, ਅੱਗੇ ਤੋਂ ਚੀਜ਼ ਤੋੜੀ, ਤੇਰੇ ਛਿੱਤਰ ਬੜੇ ਫਿਰਨੇ ਆ, ਠੀਕ ਹੈ?